ਯੂਨਾ ਨਬੀ ਸੀ ਜਿਹੜਾ, ਜਿਹਨੇ ਕੀ ਕੀਤਾ? ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ ਸੀ। ਜਦੋਂ ਆਪਣੇ ਬੱਚੇ ਆਪਣੇ ਕੋਲੋਂ ਅਣਆਗਿਆ ਕਰਕੇ ਹੋਰ ਥਾਂ ਜਾਂਦੇ, ਉਹ ਸੁੱਖ ਪਾਉਂਦੇ ਆ ਕਿ ਦੁੱਖ ਪਾਉਂਦੇ ਆ? ਦੁੱਖ ਪਾਉਂਦੇ ਆ। ਉਹ ਫਿਰ ਉੱਥੇ ਆਪਣਾ ਹੱਥ ਨਹੀਂ ਪਹੁੰਚਦਾ, ਫਿਰ ਉਹ ਆਪ ਹੀ ਨੁਕਸਾਨ ਕਰਾਉਂਦੇ ਆ। ਹਾਲੇਲੂਇਆ। ਤੇ ਯੂਨੇ ਨਬੀ ਨੇ ਕਿਹਦਾ ਬੇਮੁਖ ਹੋਇਆ ਸੀਗਾ? ਯਹੋਵਾ ਕੋਲੋਂ। ਉਹਦੇ ਅਣਆਗਿਆਕਾਰੀ ਕੀਤੀ। ਉਹ ਫਿਰ ਕਿੱਥੇ ਚਲਾ ਗਿਆ ਸੀਗਾ? ਉਹ ਹੋਰ ਪਾਸੇ ਚਲਾ ਗਿਆ। ਪ੍ਰਭੂ ਨੇ ਹੋਰ ਪਾਸੇ ਭੇਜਣਾ ਸੀ, ਹੋਰ ਪਾਸੇ ਉਹਨੂੰ ਛੱਡ ਕੇ ਚਲਾ ਗਿਆ। ਹਾਲੇਲੂਇਆ। ਫਿਰ ਕਿੱਥੇ ਗਿਆ? ਫਿਰ ਸਮੁੰਦਰ ਦੇ ਵਿੱਚ ਮੱਛੀ ਦੇ ਢਿੱਡ ਦੇ ਵਿੱਚ ਉਹਨੂੰ ਫਿਰ ਮ- ਸਮੁੰਦਰ 'ਚ ਸੁੱਟਤਾ ਸੀ ਜਹਾਜ਼ 'ਚੋਂ ਕੱਢ ਕੇ। ਫਿਰ ਮੱਛੀ ਨੇ ਆਪਦੇ ਢਿੱਡ 'ਚ ਤਿੰਨ ਰਾਤਾਂ ਤੇ ਤਿੰਨ ਦਿਨ ਰੱਖਿਆ। ਹਾਲੇਲੂਇਆ। ਫਿਰ ਉਹ ਢਿੱਡ ਦੇ ਵਿੱਚ ਹੀ ਪ੍ਰਾਰਥਨਾ ਕੀਤੀ, ਪ੍ਰਭੂ ਜੀ ਮੈਨੂੰ ਤੂੰ ਬਚਾ ਲਾ, ਹੇ ਪਰਮੇਸ਼ਰ ਮੈਨੂੰ ਬਚਾ ਲਾ, ਤੇ ਮੈਂ ਤੇਰਾ ਬਾਹਰ ਆ ਕੇ ਧੰਨਵਾਦ ਕਰੂੰਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੇ ਮੱਛੀ ਨੂੰ ਆਗਿਆ ਦਿੱਤੀ ਤੇ ਮੱਛੀ ਨੇ ਜਾ ਕੇ ਕਿਨਾਰੇ ਤੇ ਉਹਨੂੰ ਉਗਲਚਤਾ ਤੇ ਉਹ ਬਾਹਰ ਆ ਗਿਆ। ਹਾਲੇਲੂਇਆ। ਕਹਿੰਦਾ ਨੀਨਵਾਹ ਦਾ ਪਛਤਾਵਾ। ਕਹਿੰਦਾ ਯਹੋਵਾ ਦੀ ਬਾਣੀ ਦੂਜੀ ਵਾਰ ਯੂਨਾ ਨੂੰ ਆਈ ਕਿ ਉੱਠ ਉੱਠ ਉਸ ਵੱਡੇ ਸ਼ਹਿਰ ਨੀਨਵਾਹ ਨੂੰ ਜਾ ਅਤੇ ਉਸ ਨੂੰ ਇਸ ਦਾ ਪ੍ਰਚਾਰ ਕਰ ਜਿਹੜੀ ਮੈਂ ਤੈਨੂੰ ਦੱਸਦਾ ਹਾਂ। ਹਾਲੇਲੂਇਆ। ਫੇਰ ਪਹਿਲਾਂ ਵੀ ਉਹਨੂੰ ਨੀਨਵਾ ਹੀ ਭੇਜਿਆ ਸੀ, ਉਹ ਹੋਰ ਪਾਸੇ ਉੱਠ ਗਿਆ ਸੀ, ਹੋਰ ਦੇਸ਼ ਚਲਾ ਗਿਆ ਸੀਗਾ, ਉੱਥੇ ਨਹੀਂ ਸੀ ਗਿਆ। ਪਰਮੇਸ਼ਰ ਨੇ ਕੀ ਕੀਤਾ? ਪ- ਪਰਮੇਸ਼ਰ ਤੋਂ ਅਣਆਗਿਆਕਾਰੀ ਹੋ ਗਿਆ ਸੀ। ਪਰਮੇਸ਼ਰ ਨੇ ਫੇਰ ਉਹਨੂੰ ਕਿਹਾ, ਜਾ ਤੂੰ ਨੀਨਵਾ ਨੂੰ ਜਾ ਤੇ ਜਾ ਕੇ ਉੱਥੇ ਇਸ ਗੱਲ ਦਾ ਪ੍ਰਚਾਰ ਕਰ ਜਿਹੜੀ ਮੈਂ ਤੈਨੂੰ ਦੱਸਦਾ ਹਾਂ। ਹਾਲੇਲੂਇਆ। ਕਹਿੰਦਾ ਤਦ ਯੂਨਾ ਯਹੋਵਾ ਦੇ ਆਖੇ ਅਨੁਸਾਰ ਉੱਠ ਕੇ ਨੀਨਵਾ ਨੂੰ ਗਿਆ। ਨੀਨਵਾ ਇੱਕ ਬਹੁਤ ਹੀ ਵੱਡਾ ਸ਼ਹਿਰ ਸੀ ਜਿਹਦੇ ਵਿੱਚ ਦਾ ਪੈਂਡਾ ਤਿੰਨ ਦਿਨਾਂ ਦਾ ਸੀ। ਹਾਲੇਲੂਇਆ। ਨੀਨਵਾ ਕੀ ਸੀ? ਇੱਕ ਬਹੁਤ ਵੱਡਾ ਸ਼ਹਿਰ ਸੀ, ਉੱਥੇ ਜਾਣ ਨੂੰ ਤਿੰਨ ਦਿਨ ਲੱਗਦੇ ਸੀ। ਹਾਲੇਲੂਇਆ। ਕਹਿੰਦਾ ਸੋ ਯੂਨਾ ਸ਼ਹਿਰ ਵਿੱਚ ਵੜਨ ਲੱਗਾ ਅਤੇ ਇੱਕ ਦਿਨ ਦਾ ਪੈਂਡਾ ਕੀਤਾ। ਤਦ ਉਹਨੇ ਪੁਕਾਰਿਆ ਤੇ ਆਖਿਆ, ਹੋਰ ਚਾਲੀਆਂ ਦਿਨਾਂ ਨੂੰ ਨੀਨਵਾ ਢਾਇਆ ਜਾਵੇਗਾ। ਹਾਲੇਲੂਇਆ। ਪਰਮੇਸ਼ਰ ਨੇ ਕਿਉਂ ਕੀਤਾ? ਉੱਥੋਂ ਦੇ ਲੋਕ ਸੀ, ਉਹਦੇ ਆਖੇ ਨਹੀਂ ਸੀ ਲੱਗਦੇ, ਉਹ ਬੁਰਿਆਈ ਬਾਹਲੀ ਕਰਨ ਲੱਗ ਗਏ ਸੀ। ਪਰਮੇਸ਼ਰ ਉਹਨਾਂ ਨੂੰ ਬਚਾਉਣਾ ਚਾਹੁੰਦਾ ਸੀਗਾ। ਉਹਨੇ ਆਪਦੇ ਨਬੀ ਨੂੰ ਭੇਜਿਆ ਵੀ ਜਾ ਕੇ ਤੂੰ ਉੱਥੇ ਦਾ ਪ੍ਰਚਾਰ ਕਰ ਵੀ ਚਾਲੀਆਂ ਦਿਨਾਂ ਨੂੰ ਢਾਇਆ ਜਾਊ ਜੇ ਤੁਸੀਂ ਨਾ ਸੁਧਰੇ ਤਾਂ। ਹਾਲੇਲੂਇਆ। ਕਹਿੰਦਾ ਤਦ ਨੀਨਵਾ ਦੇ ਲੋਕਾਂ ਨੇ ਪਰਮੇਸ਼ਰ ਉੱਤੇ ਪ੍ਰਤੀਤ ਕੀਤੀ ਅਤੇ ਵਰਤ ਰੱਖਣ ਦਾ ਹੋਕਾ ਦਿੱਤਾ ਅਤੇ ਵੱਡਿਆਂ ਤੋਂ ਲੈ ਕੇ ਨਿੱਕਿਆਂ ਤੋੜੀ ਉਹਨਾਂ ਨੇ ਤੱਪੜ ਪਾ ਲਏ। ਹਾਲੇਲੂਇਆ। ਕੀ ਕੀਤਾ ਉਹਨੇ? ਜਿਹੜੇ ਉੱਥੋਂ ਦੇ ਲੋਕ ਲੋਕ ਸੀ ਉਹਨਾਂ ਨੇ ਸੱਚਮੁੱਚ ਪ੍ਰਤੀਤ ਕੀਤੀ। ਵਿਸ਼ਵਾਸ ਦੇ ਬਿਨਾਂ ਕੁਛ ਵੀ ਨਹੀਂ ਹੁੰਦਾ। ਹਾਲੇਲੂਇਆ। ਜੇ ਆਪਾਂ ਨੂੰ ਵਿਸ਼ਵਾਸ ਹੈ, ਸੱਚਮੁੱਚ ਆਪਣੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਦੀਆਂ। ਵਿਸ਼ਵਾਸ ਨਹੀਂ ਗਾ, ਫਿਰ ਉੱਥੇ ਕੁਛ ਨਹੀਂ ਬਣਦਾ। ਹਾਲੇਲੂਇਆ। ਹੱਥ ਆਪਾਂ ਨੂੰ ਪਰਮੇਸ਼ਰ ਕਿਹੜਾ ਆਪਣੇ ਕੋਲ ਮੰਗਦਾ, ਉਹ ਆਪਣਾ ਵਿਸ਼ਵਾਸ ਵੇਖਦਾ। ਹਾਲੇਲੂਇਆ। ਉੱਥੋਂ ਦੇ ਲੋਕਾਂ ਨੇ ਪ੍ਰਤੀਤ ਕੀਤੀ, ਵਿਸ਼ਵਾਸ ਕੀਤਾ, ਵਾਕਈ ਇਹ ਕੰਮ ਸਾਡੇ ਨਾਲ ਹੋਣ ਵਾਲਾ ਵੈ।
ਕਹਿੰਦਾ ਇਹ ਖਬਰ ਨੀਨਵਾਹ ਦੇ ਪਾਤਸ਼ਾਹ ਨੂੰ ਅੱਪੜ ਪਈ ਤਾਂ ਉਹ ਆਪਣੀ ਰਾਜ ਗੱਦੀ ਤੋਂ ਉੱਠਿਆ, ਆਪਣਾ ਸ਼ਾਹੀ ਜੁੱਬਾ ਲਾਹ ਸੁੱਟਿਆ ਅਤੇ ਤੱਪੜ ਪਾ ਕੇ ਰਾਖ ਵਿੱਚ ਬੈਠ ਗਿਆ। ਹਾਲੇਲੂਇਆ। ਜਦੋਂ ਉੱਥੋਂ ਦਾ ਰਾਜਾ ਸੀ, ਜਦੋਂ ਉਹਨੂੰ ਵੀ ਇਹ ਖਬਰ ਪਹੁੰਚੀ, ਉਹਨੇ ਵੀ ਆਪਦੇ ਜਿਹੜੇ ਸ਼ਾਹੀ ਉਹਦੇ ਬਸਤਰ ਪਾਏ ਸੀ, ਉਹਨੇ ਲਾਹ ਤੇ ਆਪਦੀ ਰਾਜਗੱਦੀ ਤੋਂ ਉਹ ਉੱਠ ਖੜਿਆ ਤੇ ਉਹਨੇ ਵੀ ਕੀ ਕੀਤਾ? ਤੱਪੜ ਪਹਿਨ ਲਿਆ। ਹਾਲੇਲੂਇਆ। ਕਹਿੰਦਾ ਤਾਂ ਉਸਨੇ ਹੋਕਾ ਦਿੱਤਾ ਅਤੇ ਨੀਨਵਾਹ ਵਿੱਚ ਪ੍ਰਚਾਰ ਕੀਤਾ, ਪਾਤਸ਼ਾਹ ਅਤੇ ਉਹਦੇ ਸਰਦਾਰਾਂ ਦਾ ਫਰਮਾਨ, ਨਾ ਆਦਮੀ, ਨਾ ਪਸ਼ੂ, ਨਾ ਵਗ, ਨਾ ਇੱਜੜ ਕੁਝ ਚੱਖਣ, ਉਹ ਨਾ ਖਾਣ ਨਾ ਪੀਣ। ਹਾਲੇਲੂਇਆ। ਉਹਨੇ ਕੀ ਕਿਹਾ ਵੀ ਜਿੰਨੇ ਇੱਥੋਂ ਦੇ ਪਿੰਡ ਦੇ ਮੁੰਡੇ ਕੁੜੀਆਂ, ਵੱਡੇ ਬਜ਼ੁਰਗ ਹੈ, ਪਸ਼ੂ ਡੰਗਰ, ਤਿੰਨ ਦਿਨ ਵਰਤ ਰੱਖਣਾ। ਹਾਲੇਲੂਇਆ। ਕਹਿੰਦੇ ਨਾ ਇਹ ਕੁਛ ਖਾਣ ਤੇ ਨਾ ਇਹ ਵਿੱਚ ਕੁਛ ਪੀਣ, ਪਸ਼ੂਆਂ ਦਾ ਵੀ ਵਰਤ ਰਖਾ ਤੇ। ਹਾਲੇਲੂਇਆ।